ਬਹੁਤ।
ਮੁਫਤ ਚਾਹੀਦਾ ਕਿ ਰੁਜ਼ਗਾਰ?
ਰੁਜ਼ਗਾਰ।
ਰੁਜ਼ਗਾਰ।
ਖਨੌਰੀ ਬਾਰਡਰ ਤੇ ਕਿੰਨਿਆਂ ਦੇ ਗੋਲੀਆਂ ਮਰਵਾਤੀਆਂ, ਅੱਖਾਂ 'ਚ ਅੱਥਰੂ ਗੁੰਟ ਗਏ ਨੇ।
ਹੂੰ ਬਿਲਕੁਲ ਸਕਦੇ ਹੈ।
ਇਹ ਕਿਸੇ ਤੇ ਭਰੋਸਾ ਨਹੀਂ ਹੈਗਾ ਯਾਰ। ਹੁਣ ਤਾਂ ਸਕੇ ਭਾਈ ਤੇ ਭਰੋਸਾ ਨਹੀਂ ਹੈਗਾ, ਦੂਜੇ ਕੌਣ ਭਰੋਸਾ ਕਰੂਗਾ?
ਹਾਂ, ਵੀ ਵਿਸ਼ਵਾਸ ਹੀ ਉੱਠ ਗਿਆ।
ਬਸ।
ਇਹ ਲੋਕਾਂ ਦਾ ਵਿਸ਼ਵਾਸ ਉੱਠ ਗਿਆ।
ਕਿਹੜੀ ਗੱਲ?
ਹੁਣ ਆਪਾਂ ਤਾਂ ਕਹਿੰਦੇ ਵੀ ਭਰੋਸਾ ਕਿਹਤੇ ਕਰੋ, ਜਦੋਂ ਬੇੜੇ ਹੀ ਡੁੱਬ ਗਿਆ ਡੁੱਬਦਾ ਜਾਂਦਾ ਹੈ, ਫਿਰ ਭਰੋਸਾ ਕਾਹਦਾ ਰਹਿ ਗਿਆ?
ਹੂੰ ਹਾਂ, ਬਿਲਕੁਲ।
ਇਹ ਸੋਨੇ ਦੀ ਚਿੜੀ ਤਾਂ ਪਹਿਲਾਂ ਬਣ ਗਈ ਸੀ ਜਿਹੜੀ ਬਣ ਗਈ, ਹੁਣ ਤਾਂ ਉਹਦੇ ਹੁਣ ਤਾਂ ਖੰਭ ਖਿੱਚਣ ਵਾਲੇ ਨੇ।
ਅੱਛਾ
ਇਹ ਬੰਦੇ ਤਾਂ ਉਹੀ ਨੇ, ਗੇੜਾ ਦੇ ਕੇ ਉੱਥੇ ਹੀ ਆਈ ਜਾਂਦੇ ਮੁੜ ਮੁੜ ਕੇ।
ਅੱਛਾ।
ਆਪਾਂ ਨੂੰ ਤਾਂ ਰੁਜ਼ਗਾਰ ਮਿਲੇ, ਸਭ ਤੋਂ ਵਧੀਆ ਗੱਲ ਹੈਗੀ ਰੁਜ਼ਗਾਰ।
ਲੋਕ ਸਭਾ ਚੋਣਾਂ ਤੇ ਚੋਣਾਂ ਦਾ ਪ੍ਰਚਾਰ ਜ਼ੋਰਾਂ ਤੇ ਹੈ ਕਿ ਸਾਡੀਆਂ ਪਾਰਟੀਆਂ ਕੰਮ ਕਰਨਗੀਆਂ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਲੋਕਾਂ ਤੋਂ ਜਾਣਾਂਗੇ ਕਿ ਅਸਲ ਵਿੱਚ ਕਿਹੜੀ ਪਾਰਟੀ ਪੰਜਾਬ ਨੂੰ ਸੋਨੇ ਦੀ ਚਿੜੀ ਮੁੜ ਤੋਂ ਬਣਾ ਸਕਦੀ ਹੈ, ਪਾਰਲੀਮੈਂਟ ਦੇ ਵਿੱਚ ਕਿਹੜੇ ਪੰਜਾਬ ਦੇ ਮੁੱਦਿਆਂ ਨੂੰ ਜਾ ਕੇ ਉਛਾਲ ਸਕਦੇ ਆ, ਅਜਿਹੇ ਕਿਹੜੇ ਉਮੀਦਵਾਰ ਨੇ ਜਿਹੜੇ ਲੋਕਾਂ ਦੇ ਮੰਗਾਂ ਦੇ ਮੁੱਦਿਆਂ ਤੇ ਕੰਮ ਕਰਨ ਦੇ ਲਈ ਤਿਆਰ ਨੇ। ਗੱਲਬਾਤ ਕਰਦੇ ਹਾਂ, ਮਾਨਸਾ ਦਾ ਪਿੰਡ ਕਲੀਪੁਰ ਹੈ, ਜਾਣਦੇ ਹਾਂ ਲੋਕਾਂ ਤੋਂ। ਬਜ਼ੁਰਗੋ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਅੱਛਾ, ਚੋਣਾਂ ਦਾ ਪ੍ਰਚਾਰ ਚੱਲ ਪਿਆ, ਪਹਿਲਾਂ ਤਾਂ ਇਹ ਦੱਸੋ ਵੀ ਇੰਨੇ ਸਾਲ ਵੋਟਾਂ ਪਾਈਆਂ, ਐਮਪੀ ਐਮਐਲਏ ਬਣਾਏ ਆ, ਕਿਸੇ ਤੇ ਭਰੋਸਾ ਬਣਿਆ, ਕਿਸੇ ਨੇ ਕੰਮ ਕੀਤਾ ਕੁਝ ਹੈ ਜੀ?
ਨਾ, ਕੁਛ ਨਹੀਂ ਕਰਿਆ, ਕੁਛ ਨਹੀਂ ਕਰਿਆ।
ਅੱਛਾ, ਜੇ ਆਪਾਂ ਪਾਰਟੀ ਹੁਣ ਤੱਕ ਦੀ ਪਾਰਟੀਆਂ ਦੀ ਗੱਲ ਕਰਦੇ ਹਾਂ ਤਾਂ ਕਿਹੜੀ ਪਾਰਟੀ ਵਧੀਆ ਲੱਗੀ, ਕੰਮ ਕਿਹਦਾ ਵਧੀਆ ਲੱਗਿਆ?
ਕੰਮ ਤਾਂ ਜਿਹੜੀ ਕਰੂ ਉਹੀ ਵਧੀਆ ਲੱਗੂ, ਹਾਲੇ ਤਾਂ ਕੋਈ ਵਧੀਆ ਨਹੀਂ ਲੱਗਿਆ।
ਹਜੇ ਤੱਕ ਜਿਹੜਾ ਬਦਲਾਅ ਲਿਆਂਦਾ ਸੀ ਉਹ ਵੀ ਨਹੀਂ ਵਧੀਆ ਲੱਗਿਆ ਹੈ?
ਨਾ ਨਾ ਨਾ,
ਉਹਨੇ ਵੀ ਨਹੀਂ ਕੀਤਾ ਕੰਮ? ਤੇ ਅਕਾਲੀਆਂ ਨੇ
ਅਕਾਲੀਆਂ ਨੇ ਵੀ ਨਹੀਂ ਕੀਤਾ ਕੁਛ, ਕੁਛ ਨਹੀਂ ਕੀਤਾ।
ਹੈ ਜੀ? ਉਹ ਤਾਂ ਬਾਦਲ ਸਾਹਿਬ ਕਹਿੰਦੇ ਵੀ ਇਸ ਤਾਂ ਪੰਜਾਬ ਬਚਾਵਾਂਗੇ ਇਹਨਾਂ ਨੇ ਹੈ ਵੀ ਬਾਦਲ ਸਾਹਿਬ ਕੀ ਕਹਿੰਦੇ ਆ।
ਖਵਾਵਾਂਗੇ ਨਾ ਹੋਵੇ ਕਿਤੇ, ਖਵਾਵਾਂਗੇ ਨਾ ਹੋ ਜੇ ਕਿਤੇ।
ਅੱਛਾ, ਬੀਬਾ ਪੰਜ ਸਾਲ ਰਹੇ ਇੱਥੇ, ਆਏ ਆ ਕਦੇ?
ਕਹਿੰਦੇ ਨਾ, ਆਮਦੇ ਤਾਂ ਰਹਿੰਦੇ ਨੇ।
ਆਉਂਦੇ ਰਹਿੰਦੇ ਆ।
ਹਾਂਜੀ,
ਜਿੰਨੀ ਬੀਬਾ ਆਈ ਆ, ਕੋਈ ਨਹੀਂ ਆਇਆ ਹੈਗਾ, ਸਾਰਾ ਟੱਬਰ ਆਉਂਦਾ
ਅੱਛਾ, ਕੋਈ ਹੋਰ ਨਹੀਂ ਆਇਆ।
ਨਾ
ਰਿਹਾ ਉਹਨਾਂ ਦਾ।
ਅੱਛਾ ਬਜ਼ੁਰਗੋ, ਕਾਂਗਰਸ ਦੀ ਗੱਲ ਕਰਦੇ ਆ, ਕਿਵੇਂ ਦੇਖਦੇ ਹੋ?
ਠੀਕ ਹੈ, ਆਉਂਦੇ। ਕਾਂਗਰਸ ਠੀਕ ਸੀਗੀ,
ਠੀਕ ਸੀ? ਕੀ ਕੰਮ ਕੀਤੇ ਉਹਨਾਂ ਨੇ?
ਕੰਮ ਤਾਂ ਉਹਨਾਂ ਨੇ ਕੁਛ ਨਹੀਂ ਕੀਤੀ, ਕੁਛ ਨਹੀਂ ਕੀਤੀ।
ਹੈ ਕੁਝ ਨਹੀਂ ਕੀਤੇ, ਨਾਲੇ ਕਹਿੰਦੇ ਠੀਕ ਸੀ।
ਹਾਂਜੀ,
ਕੋਈ ਮਤਲਬ ਤੁਸੀਂ ਇੰਨੇ ਵਾਰ ਵੋਟਾਂ ਪਾਈਆਂ, ਹੁਣ ਸਿਆਣੇ ਹੋ ਗਏ ਲੋਕ, ਕੁਝ ਗੱਲਾਂ ਤੇ ਤਾਂ ਨਹੀਂ ਆਉਂਦੇ ਹੈ?
ਬਹੁਤ ਸਿਆਣੇ ਹੁਣ, ਬਹੁਤ।
ਮੁਫਤ ਚਾਹੀਦਾ ਕਿ ਰੁਜ਼ਗਾਰ?
ਰੁਜ਼ਗਾਰ।
ਰੁਜ਼ਗਾਰ ਚਾਹੀਦਾ।
ਹਾਂਜੀ, ਨਾ ਨਾ,
ਮੁਫਤ ਦੀ ਲੋੜ ਤਾਂ ਨਹੀਂ ਲੋਕਾਂ ਨੂੰ, ਫਿਰ ਕਿਉਂ ਦਿੰਦੇ ਨੇ? ਕਹਿੰਦੇ ਕਿਉਂ ਨਹੀਂ ਵੀ ਆਹ ਦੇਤਾ ਆਹ ਦੇਤਾ, ਐਂ ਕਾਹਤੋਂ ਹੈ ਗੱਲਾਂ ਚ ਲਾਉਂਦੇ ਲੋਕਾਂ ਨੂੰ।
ਉਹ ਤਾਂ ਗੱਲਾਂ ਨੇ ਬਸ, ਗੱਲਾਂ ਹੀ ਨੇ, ਹੋਰ
ਹੁਣ ਸਿਆਣੇ ਹੋਏ ਆ, ਹੁਣ ਤਾਂ ਨਹੀਂ ਆਉਂਦੇ ਹੈ?
ਨਾ ਨਾ,
ਤੇ ਐਤਕੀ ਸੋਚ ਸਮਝ ਕੇ ਪਾਉਣਗੇ ਵੋਟ।
ਜਮਾਂ ਜੱਜ ਕੇ।
ਅੱਛਾ ਬਜ਼ੁਰਗੋ, ਕੀ ਨਾਮ ਹੈ?
ਬਿੱਕਰ ਸਿੰਘ।
ਵਿਕਰ ਜੀ, ਪਹਿਲਾਂ ਤਾਂ ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਪਹਿਲਾਂ ਤਾਂ ਖੈਰ ਅਕਾਲੀ ਪਾਰਟੀ ਠੀਕ ਦੀ, ਮੋਟਰਾਂ ਦਿੱਤੀਆਂ ਨੇ ਉਹਨੇ।
ਅੱਛਾ, ਪਹਿਲਾਂ ਠੀਕ ਸੀ, ਹੁਣ ਹੈ?
ਹਾਂ, ਹੁਣ ਤਾਂ ਕੋਈ ਵੀ ਠੀਕ ਹੈ ਨਹੀਂ, ਕੋਈ ਵੀ ਠੀਕ ਹੈ ਨਹੀਂ। ਐਂ ਤਾਂ ਕਿੰਨੇ ਬੰਦੇ ਮਰਵਾਤੇ, ਕਿੰਨੇ ਕਟਵਾਤੇ।
ਹੂੰ ਕਿਨੇ?
ਆਪਣਾ ਕਿ- ਕਿਹੜੇ ਬਾਰਡਰ ਤੇ ਬੈਠੇ ਨੇਗੇ?
ਖਨੌਰੀ। ਖਨੌਰੀ।
ਖਨੌਰੀ ਬਾਰਡਰ ਤੇ ਕਿੰਨਿਆਂ ਦੇ ਗੋਲੀਆਂ ਮਰਵਾਤੀਆਂ, ਅੱਖਾਂ 'ਚ ਅੱਥਰੂ ਗੁੰਟ ਗਏ ਨੇ।
ਹੂੰ ਬਿਲਕੁਲ
ਇਹ ਜਾ ਕੇ ਕਹਿ ਨਹੀਂ ਸਕਦੇ ਜਿਹਨੂੰ ਵੀ ਆਹ ਪੰਜਾਬ- ਹਰਿਆਣੇ ਚ ਰਹੋ, ਉਰਾਂ ਕਿ ਗੋਲੀਆਂ ਮਾਰਦੇ ਹੋ ਗਿਆ ਉੱਥੇ।
ਬਿਲਕੁਲ।
ਉਹ ਮੁੰਡੇ ਦਾ ਕਹਿੰਦੀ ਮੈਂ ਬ- ਇਨਸਾਫ ਨੂੰ ਉਹਦਾ ਨਹੀਂ ਲਿਆ ਹੈਗਾ ਨੇ।
ਸਿੱਧੂ ਦਾ।
ਜਿਹੜਾ ਮੁੰਡਾ ਮ- ਮਰਿਆ ਸੀ, ਜਿਹੜਾ ਮੁੰਡਾ ਇੱਥੇ ਵਾਲਾ ਬੱਲੋ ਵਾਲਾ ਡਿਆ ਪਤਾ ਨੇ ਹੁਣ ਭਾਲਦਾ ਵੋਟਾਂ, ਹੁਣ ਕਿਵੇਂ- ਕੌਣ ਪਾਊ ਇਹਨਾਂ ਨੂੰ ਵੋਟਾਂ?
ਅੱਛਾ, ਨਹੀਂ। ਅੱਛਾ, ਕੰਮ ਕਿਹਦਾ ਹੁਣ ਤੱਕ ਵਧੀਆ ਲੱਗਿਆ? ਜਿਹੜੇ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਆ, ਤਾਂ ਪੰਜਾਬ ਬਚਾਇਆ ਕਿਸੇ ਨੇ?
ਕੋਈ ਨਹੀਂ ਬਚਾਉਂਦਾ ਬਾਈ, ਸਭ ਆਪਦੇ ਖਾਣ ਨੂੰ ਭੱਜਦੇ ਨੇ, ਆਪਦੇ ਢਿੱਲ ਕੇ ਵੀ ਅਸੀਂ ਖਾ ਲਈਏ, ਅਸੀਂ ਖਾ ਲਈਏ।
ਹੈ? ਅੱਛਾ। ਹੂੰ।
ਬਸ ਜਿਹੜਾ ਬਾਦਲ ਦੇ ਗਿਆ ਮੋਟਰਾਂ ਦੇ ਗਿਆ, ਉਦੋਂ ਬਾਅਦ ਕਿਸੇ ਨੇ ਕੁਝ ਨਹੀਂ ਦਿੱਤਾ ਹੈਗਾ।
ਹੁਣ ਵਾਲੇ ਬਾਦਲ ਫਿਰ?
ਹੁਣ ਵਾਲੇ ਦੇਖੀ ਜਾਓ, ਲੋਕ ਮਾਹੌਲ ਦੇਖਣਗੇ ਹੁਣ ਕਿਹੜਾ ਵੋਟਾਂ ਪਾਉਣਗੇ।
ਨਹੀਂ, ਤੁਸੀਂ ਕਹਿੰਦੇ ਪਹਿਲਾਂ ਬਾਦਲ ਚੰਗੇ ਸੀ।
ਬਾਅਦ ਪਹਿਲਾਂ ਚੰਗਾ ਜੀ ਮੋਟਰਾਂ ਦੇ ਕੇ ਗਿਆ ਸਭ ਨੂੰ, ਸਾਰੇ ਪੰਜਾਬ 'ਚ ਮੋਟਰਾਂ ਲਾ ਕੇ ਗਿਆ ਉਹ।
ਅੱਛਾ, ਵੀ ਵੱਡਾ ਬਾਦਲ ਚੰਗਾ ਸੀ, ਹੁਣ ਵਾਲੇ
ਵੱਡਾ ਬਾਦਲ ਚੰਗਾ ਸੀਗਾ, ਹੁਣ ਵਾਲੇ ਦਾ ਡਿਸਮਿਸ ਹੈ,
ਡਿਸਮਿਸ ਹੈ, ਨਹੀਂ ਪਸੰਦ ਕਰਦੇ ਲੋਕ।
ਨਾ, ਕਿਸੇ ਨੂੰ ਵੀ ਨਹੀਂ ਕਰਦੇ ਜੀ।
ਅੱਛਾ, ਤੇ ਜਿਵੇਂ ਤੁਸੀਂ ਕਿਹਾ ਵੀ ਤਿੰਨੇ ਪਾਰਟੀਆਂ ਤਾਂ ਅਜਮਾ ਲਈਆਂ, ਹੁਣ ਆਮ ਆਦਮੀ ਪਾਰਟੀ ਵੀ ਦੇਖ ਲਈ, ਬਦਲਾਅ ਵੀ ਦੇਖ ਲਿਆ, ਪਿੱਛੇ ਤਾਂ ਫਿਰ ਭਾਜਪਾ ਬਚੀ ਹੈ, ਫਿਰ ਆਪਸ਼ਨ ਕੀ ਬਚਦੀ ਹੈ?
ਹਾਂ, ਇਹ ਵੀ ਦੇਖ ਲਈ ਬਦਲਾਅ ਦੇਖ ਲਿਆ। ਭਾਜਪਾ ਨੂੰ ਵੀ ਨਹੀਂ ਵੋਟ ਪਾਉਂਦਾ ਕੋਈ, ਵੋਟ ਪਾਉਂਦੇ ਨਹੀਂ ਕੋਈ ਇਹਨਾਂ ਨੂੰ।
ਹੁਣ ਲੋਕ ਲੋਕ ਭਰੋਸਾ ਕਿਤੇ ਕਰਨ, ਕਿਵੇਂ ਕਰ ਸਕਦੇ ਹੈ?
ਬ- ਬੱਜੂ ਪਿਆ ਕਿਸੇ ਯਾਰ, ਕਿਸੇ ਤੇ ਵੀ ਨਹੀਂ ਕਰਦੇ, ਕਿਸੇ ਤੇ ਭਰੋਸਾ ਨਹੀਂ ਹੈਗਾ ਯਾਰ। ਹੁਣ ਤਾਂ ਸਕੇ ਭਾਈ ਤੇ ਭਰੋਸਾ ਨਹੀਂ ਹੈਗਾ, ਦੂਜੇ ਕੌਣ ਭਰੋਸਾ ਕਰੂਗਾ?
ਹਾਂ, ਵੀ ਵਿਸ਼ਵਾਸ ਹੀ ਉੱਠ ਗਿਆ ਵੀ ਗੱਲਾਂ ਗੱਲਾਂ ਰਹਿ ਗਈਆਂ ਗੱਲਾਂ।
ਬਸ ਉੱਡ ਰਿਹਾ ਕਰਿਆ ਗੱਲਾਂ ਕਰ ਲੈ ਜਿੰਨੀਆਂ ਮਰਜ਼ੀ, ਗੰਡਾ ਨਹੀਂ ਮਿਲਦਾ ਇੱਕ ਕਹਿੰਦੇ।
ਹਾਂ, ਗੱਲਾਂ ਨੂੰ ਮੰਨ। ਬਜ਼ੁਰਗੋ, ਕਿਵੇਂ ਦੇਖਦੇ ਹੋ ਫਿਰ, ਚੋਣਾਂ ਆ ਗਈਆਂ?
ਵੀ ਚੋਣਾਂ ਅਸੀਂ ਤਾਂ ਇੱਕੋ ਹੀ ਗੱਲ ਦੇਖਦੇ ਹਾਂ ਵੀ ਜਿਹੜੀ ਸਾਨੂੰ ਦੇਣ ਦਿੱਤੀ ਸੀ ਪਹਿਲਾਂ ਸ਼ੁਰੂ 'ਚ, ਪਹਿਲਾਂ ਸਾਡੇ ਖਾਲ ਬਣੇ, ਬਾਦਲ ਸਰਕਾਰ ਨੇ ਬਣਵਾਏ ਸੀ।
ਹੂੰ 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 ਹੂੰ
ਫਿਰ ਸਾਡੀਆਂ ਪੈਨਸ਼ਨਾਂ ਲੱਗੀਆਂ ਬੁਢੇਪਾ, ਉਹ ਵੀ ਸਾਨੂੰ ਬਾਦਲ ਸਰਕਾਰ ਨੇ ਭੇਜੀਆਂ, ਵੱਡੇ ਬਾਦਲ ਨੇ।
ਹੂੰ ਹੂੰ ਅੱਛਾ, ਠੀਕ ਹੈ।
ਫਿਰ ਜਿੱਥੇ ਨਹੀਂ ਸਾਡੇ ਪਾਣੀ ਜਾਂਦਾ ਸੀ ਨਹਿਰਾਂ ਦਾ, ਉਹ ਵੀ ਬਾਦਲ ਨੇ ਚਾਹੇ ਕਿਤੋਂ ਖਰਚਾ ਕਰਿਆ ਕੁਛ ਕਰਿਆ, ਉਹ ਵੀ ਨਹਿਰਾਂ ਦਾ ਪਾਣੀ ਸਿਰੇ ਵਗ ਗਿਆ ਜਿੱਥੇ ਨਹੀਂ ਵੀ ਪਾਣੀ ਜਾਂਦਾ ਸੀ।
ਹੂੰ ਹੂੰ ਅੱਛਾ। ਹੂੰ ਹੂੰ
ਅੱਛਾ, ਜੋ ਵੀ ਸਾਡਾ ਮਤਲਬ ਵੀ ਕਣਕ ਸਾਨੂੰ ਮਿਲਦੀ ਆ ਗਰੀਬ ਗੁਰਬੇ ਨੂੰ, ਹੁਣ ਮੈਂ ਕਿਹੜਾ ਅਮੀਰ ਆਂਗਾ, ਮੈਂ ਵੀ ਗਰੀਬ ਹੀ ਆ।
ਹੂੰ
ਜੇ ਮੈਨੂੰ ਦਸ ਸੇਰ ਪੰਦਰਾਂ ਸੇਰ ਕਣਕ ਅੱਜ ਮੁਹੱਈਆ ਗੌਰਮੈਂਟ ਕਰਾ ਰਹੀ ਆ, ਉਹ ਵੀ ਬਾਦਲ ਦੇਣ ਦੀ ਦੇਣ ਸੀ।
ਅੱਛਾ।
ਹੁਣ ਬਾਅਦ ਚ ਆ ਕੇ ਮੋਦੀ ਸਰਕਾਰ ਨੇ ਦੋ ਹਜ਼ਾਰ ਰੁਪਈਆ ਕਿਸਾਨ ਨੂੰ ਦਿੱਤਾ।
ਹੂੰ
ਦੋ ਹਜ਼ਾਰ ਕਿਸਾਨ ਨਾਲ ਕੀ ਬਣੂਗਾ? ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਤਾਂ ਇੱਕ ਬੁਰਕੀ ਹੈ ਪਾਤੀ ਮੂੰਹ 'ਚ ਸਾਡੇ ਮਰ ਜਾਂਦੇ ਪਾਣੀ ਪਾਤਾ ਵੀ ਹਾਂ ਮੈਨੂੰ ਐ ਹੋ ਜਾਊਗਾ, ਇਹ ਨਹੀਂ ਹੁੰਦਾ ਹੁੰਦਾ।
ਵੀ ਪਾਤੀ ਮੂੰਹ 'ਚ ਹੂੰ ਹੂੰ ਹੁਣ ਸਿਆਣੇ ਹੋਏ।
ਹਾਂ, ਹੁਣ ਸਿਆਣੇ ਇਹ ਹੈ, ਇਹ ਹਰ ਹਰ ਬੰਦਾ ਕਹਿੰਦਾ ਕਿਸਾਨੀ ਤਾਂ ਐਂ ਕਰ ਦਾਂਗੇ, ਫਲਾਨੇ ਨੂੰ ਕਿਸਾਨ ਨੂੰ ਇਹ ਐਂ ਕਰ ਦਾਂਗੇ।
ਹੂੰ
ਕਿਸਾਨ ਨੂੰ ਕੋਈ ਉੱਚਾ ਨਹੀਂ ਚੱਕਦਾ ਅੱਜ। ਮੈਂ ਖੁਦ ਕਿਸਾਨ ਹਾਂ, ਬੀਜਦਾ ਕਣਕ ਸਾਰਾ ਕੁਛ, ਮਤਲਬ ਵੀ ਕਿਸਾਨ ਨੂੰ ਉੱਚਾ ਕਰਨ ਨੂੰ ਫਿਰਦੇ ਨਹੀਂ ਕਰੂਗਾ, ਨਾ ਮੋਦੀ ਕਰੇ ਨਾ ਕੋਈ ਹੋਰ ਪਾਰਟੀ ਕਰੇ, ਸਿਰਫ ਆਪੋ ਆਪਦੇ ਧਾਪ ਚੱਲੀ ਜਾਂਦਾ।
ਹੂੰ ਹੂੰ
ਜੇ ਅੱਜ ਮੇਰੀ ਜੇਬ ਦੇ ਵਿੱਚ ਕੁਛ ਹੈਗਾ ਤਾਂ ਮੈਂ ਖਾ ਸਕਦਾ, ਨਹੀਂ ਨਹੀਂ।
ਅੱਛਾ, ਤੁਸੀਂ ਕਹਿੰਦੇ ਵੀ ਅਕਾਲੀਆਂ ਨੇ ਕੰਮ ਕੀਤੇ ਜਿਹੜੇ ਪਹਿਲਾਂ, ਤੇ ਜੇ ਹੁਣ ਦੀ ਗੱਲ ਕਰੀਏ ਫਿਰ ਹੁਣ ਕਿਉਂ ਲੋਕ ਕਿਉਂ ਨਹੀਂ ਪਸੰਦ ਕਰ ਰਹੇ,
ਨਹੀਂ ਕੀਤੇ ਨੇ। ਨਹੀਂ, ਲੋਕਾਂ ਦਾ ਵਿਸ਼ਵਾਸ ਉੱਡ ਗਿਆ।
ਕਿਹੜੀ ਗੱਲੋਂ?
ਕਿਹੜੀ ਗੱਲੋਂ? ਕੋਈ ਵੀ ਆ ਜਦੋਂ ਇੱਕ ਗੱਲ ਪਿੱਛੇ ਹਟ ਜੇ, ਉਹਨੂੰ ਫਿਰ ਦੂਰੀ ਵਾਰ ਆਪਾਂ ਲਿਆਈਏ, ਉਹ ਆਖੂ ਯਾਰ ਕੱਲ੍ਹ ਤਾਂ ਇੱਥੋਂ ਗਿਆ ਸੀ, ਅੱਜ ਕੀ ਕਰੂਗਾ ਇਹ, ਸਮਝੇ ਗੱਲ?
ਹੂੰ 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 ਹੂੰ
ਹੈਂ। ਪਿਛਲੀ ਵਾਰ ਜਦੋਂ ਦਿੱਲੀ ਧਰਨਾ ਲੱਗਿਆ ਸੀ, ਬਥੇਰਾ ਉੱਥੇ ਰੌਲਾ ਪਿਆ, ਫਲਾਨਾ ਹੋਏ ਧਮਕਾ ਹੋਏ, ਉੱਥੋਂ ਫੇਰ ਉਹੀ ਹਾਲ ਹੈ।
ਹੂੰ ਹੂੰ
ਹੁਣ ਕਿਸਾਨ ਨੂੰ ਦੱਸ ਕਿੰਨਾ ਕੁ ਉਹ ਕਰਨਗੇ। ਜਿੰਨੀ ਮਹਿੰਗਾਈ ਆ, ਗੱਲ ਮੁਕਾ, ਉੱਨੀ ਸੌ ਦੋ ਹਜ਼ਾਰ ਚੌਦਾਂ ਦੇ ਵਿੱਚੋਂ ਵਧਣ ਲੱਗੀ ਆ ਇਹ ਵੱਧ ਤੋਂ ਵੱਧ, ਉਦੋਂ ਵੱਧਦੀ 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 ਤੇਲ ਤਾਂ ਸਰੀ ਵਗ ਗਿਆ ਭੈਣ ਚੋਦ ਦਾ, ਜਿਹਦੇ ਨਾਲ ਕਿਸਾਨ ਨੇ ਅੱਜ ਚਾਰ ਮਣ ਦਾਣੇ ਕਰਨੇ ਨੇ, ਉਹ ਤਾਂ ਤੇਲ ਤਾਂ ਸਰੀ ਲਾਤਾ ਜਮੈਣ ਕੰਨੀ ਤੇ ਚਾੜ।
ਹੂੰ ਕੁੱਲ ਮਿਲਾ ਕੇ ਦੁਖੀ ਹੋ ਗਏ।
ਦੁਖੀ ਹਾਂ ਬਸ, ਹੋਰ ਬਸ ਹੋਰ ਨਾ।
ਹੂੰ ਭਰੋਸਾ ਕਿਹਤੇ ਕੀਤਾ ਜਾਵੇ ਫਿਰ?
ਹੁਣ ਆਪਾਂ ਤਾਂ ਕਹਿੰਦੇ ਵੀ ਭਰੋਸਾ ਕਿਹਤੇ ਕਰੋ, ਜਦੋਂ ਬੇੜੇ ਹੀ ਡੁੱਬ ਡੁੱਬਦਾ ਜਾਂਦਾ ਹੈ, ਫਿਰ ਭਰੋਸਾ ਕਾਹਦਾ ਰਹਿ ਗਿਆ ਹੈ?
ਹੂੰ ਹਾਂ, ਬਿਲਕੁਲ, ਜਦੋਂ ਪੱਲੇ ਕੁਛ ਨਹੀਂ ਰਿਹਾ।
ਪੱਲੇ ਕੱਖ ਨਹੀਂ ਰਿਹਾ।
ਅੱਛਾ, ਪੰਜਾਬ 'ਚ ਹੁਣ ਕੁਛ ਰਿਹਾ ਜਿਹੜਾ ਮਤਲਬ ਬਚਾ ਸਕਦੇ ਆ?
ਨਹੀਂ ਬਚਾਅ ਆਏ ਹੁਣ ਧਰਤੀ ਦੇ ਸਮਾਨ ਖੜੀ ਆ ਕਾਸੇ ਤੇ ਵਿੱਚ ਬੰਦੇ ਪੈਦਾ ਵੀ ਹੋ ਜਾਂਦੇ ਨੇ ਵੀ ਹਾਂ ਆਪਾਂ ਇਹਨੂੰ ਮਾੜਾ ਜਿਹਾ ਉਤਸ਼ਾਹ ਕਰੀਏ ਜਾਂ ਐਂ ਕਰ ਦਈਏ, ਠੀਕ ਹੈ ਕਿ ਨਹੀਂ?
ਹੂੰ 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 ਠੀਕ ਹੈ।
ਪਰ ਮੇਰਾ ਤਾਂ ਹਿਸਾਬ ਇਹੀ ਹੈ ਵੀ ਭਾਈ ਜਿਹੜਾ ਹੁੰਦਾ ਬੰਦਾ ਉਹੀ ਕਹਿੰਦਾ ਐਂ ਕਰ ਦੂੰ, ਬਾਹ ਕਰ ਦੂੰ, ਢਿਮਕਾ ਕਰ ਦੂੰ।
ਹੂੰ ਹੂੰ
ਭਗਵੰਤ ਮਾਨ ਖੁਦ ਕਹਿੰਦਾ ਸੀ ਮੈਂ ਮਾਈਆਂ ਨੂੰ ਹਜ਼ਾਰ ਰੁਪਈਆ ਮਹੀਨਾ ਭੇਜ ਦੂੰ ਖਾਤੇ 'ਚ।
ਹੂੰ ਅੱਛਾ।
ਇੱਕ ਮੇਰੇ ਹਿਸਾਬ 'ਚ ਕਿਸੇ ਮਾਈ ਨੂੰ ਪੁੱਛ ਲਓ ਇੱਥੇ,
ਹੂੰ ਆਇਆ ਨਹੀਂ।
ਇੱਕ ਪੈਸਾ ਨਵਾਂ ਪੈਸਾ ਨਹੀਂ ਦਿੱਤਾ।
ਅੱਛਾ।
ਹਰਿਆਣਾ ਸਾਡਾ ਗੁਆਂਢੀ ਆ,
ਹੂੰ
ਉੱਥੇ ਪੱਚੀ ਸੌ ਰੁਪਈਆ ਹੈਗਾ ਤੇ ਬੁਢੇਪਾ ਪੈਨਸ਼ਨ ਦਾ ਮਾਤੜ ਨੂੰ ਮਿਲਦਾ,
ਹੂੰ ਠੀਕ ਹੈ।
ਤੇ ਸਾਨੂੰ ਪੰਦਰਾਂ ਸੌ ਰੁਪਈਆ ਮਸਾਂ ਦੇ ਕੇ, ਉਹ ਵੀ ਤਿੰਨ ਗੇੜੇ ਲਾਉਣੇ ਪੈਂਦੇ ਨੇ। ਆਈ ਪੈਨਸ਼ਨ?
ਫੇਰ ਮਿਲਦਾ, ਫੇਰ ਮਿਲਦਾ।
ਹਾਂ ਆਈ ਪੈਨਸ਼ਨ ਨਾ ਬਾਈ, ਆਈ ਨਹੀਂ ਅਜੇ, ਆਮ ਆਊਗੀ ਜਦੇ ਆ ਜਾਓ ਬਾਈ।
ਹੂੰ ਅੱਛਾ,
ਸਾਡਾ ਆਹ ਹਾਲ ਆ ਜਾਨ ਗੱਲ ਮਕਾ ਬੁਰਾ ਹਾਲ ਬਸ ਬਸ।
ਪੰਜਾਬ ਦਾ ਬੁਰਾ ਹਾਲ ਮੰਨਦੇ ਹੋ ਹਨਾ? ਤੇ ਸਾਰੇ ਕਹਿੰਦੇ ਨੇ ਵੀ ਅਸੀਂ ਸੋਨੇ ਦੀ ਚਿੜੀ ਬਣਾਉਣਾ, ਬਣੂ ਕਦੇ?
ਇਹ ਸੋਨੇ ਦੀ ਚਿੜੀ ਤਾਂ ਪਹਿਲਾਂ ਬਣ ਗਈ ਸੀ ਜਿਹੜੀ ਬਣ ਗਈ, ਹੁਣ ਤਾਂ ਉਹਦੇ ਹੁਣ ਤਾਂ ਖੰਭ ਖਿੱਚਣ ਵਾਲੇ ਨੇ।
ਹੂੰ ਅੱਛਾ।
ਸੋਨੇ ਦੀ ਚਿੜੀ ਤਾਂ ਹੈਗੀ ਸੀ ਪੰਜਾਬ, ਪਰ ਜਿਹੜੇ ਉਹਦੇ ਖੰਭ ਨੇ ਨਾ, ਉਹ ਸੋਨੇ ਦੀ ਜੜ 'ਚ ਲੱਗੇ ਹੋਏ ਨੇ, ਉਹ ਕਹਿੰਦੇ ਨੇ ਵਿੱਚੋਂ ਕੱਢ ਦੀ, ਉਹ ਵੀ ਵੇਚ।
ਹੂੰ ਹੂੰ ਵੀ ਉਹ ਵੀ ਵੇਚਦੀ ਏ। ਓਕੇ, ਵੀ ਕਿਤੇ ਨਾ ਕਿਤੇ ਸਭ ਕੁਝ ਸਾਰੀਆਂ ਰਲੀਆਂ ਮਿਲੀਆਂ ਸਰਕਾਰਾਂ ਹੈ।
ਹਾਂ ਬਸ ਹਾਂ, ਇਹਦਾ ਪਤਾ ਨਹੀਂ ਕਿਹਨੇ ਬਣਨਾ ਕਿਹਨੇ ਨਾ ਬਣਨਾ, ਸਾਨੂੰ ਤਾਂ ਕੋਈ ਉਮੀਦ ਨਹੀਂ ਵੀ ਭਾਈ ਸਾਨੂੰ ਪਾਰ ਲਾ ਦੂਗਾ ਕੋਈ।
ਹੂੰ ਨਹੀਂ ਹੈਗੀ ਉਮੀਦ।
ਹਾਂ ਅਸੀਂ ਤਾਂ ਇਹ ਮੰਨਦੇ ਹਾਂ ਵੀ ਪਾਰ ਕਿਸਾਨ ਨੂੰ ਤਾਂ ਕੋਈ ਲਾਉਂਦਾ ਨਹੀਂ, ਇਹ ਪੱਕਾ ਹੈ।
ਅੱਛਾ ਅੱਛਾ ਅੱਛਾ। ਬਜ਼ੁਰਗੋ, ਕੀ ਨਾਮ ਹੈ ਤੁਹਾਡਾ?
ਰੋਸ਼ਨ ਹੈ ਜੀ।
ਰੋਸ਼ਨ ਜੀ, ਤੁਸੀਂ ਕਿਵੇਂ ਦੇਖਦੇ ਹੋ? ਬਾਈ ਕਹਿੰਦਾ ਵੀ ਵੀ ਸਾਰੇ ਰਲੇ ਮਿਲੇ ਨੇ।
ਰਲੇ ਮਿਲੇ ਹੈਗੇ ਨੇ ਜੀ। ਉਹ ਆ ਇਹਨਾਂ ਨੂੰ ਪਾਈਆਂ ਦੀ ਵੋਟਾਂ ਵੀ ਇਹ ਉਹ ਕਰਨਗੇ, ਇਹਨਾਂ ਨੇ ਵੀ ਘੱਟ ਕੁਛ ਨਹੀਂ ਕਰਿਆ ਹੈਗਾ ਜਮਾਂ।
ਆਪ ਵਾਲਿਆਂ ਨੂੰ। ਅੱਛਾ,
ਹਾਂਜੀ, ਰਲੇ ਮਿਲੇ ਹੀ ਨੇ ਜੀ ਇਹ।
ਤੇ ਉਦੋਂ ਤਾਂ ਸੋਚਿਆ ਸੀ ਬਦਲਾਅ ਆਊਗਾ ਫਿਰ।
ਬਦਲਾਅ ਕਰਿਆ ਵੀ ਹੈਗਾ ਤੀ ਵੋਟਾਂ ਪਾਈਆਂ ਦੀ ਜੀ ਇਹਨਾਂ ਨੂੰ, ਪਰ ਆ ਤਾਂ ਗਿਆ, ਇਹਨਾਂ ਨੇ ਕਰਿਆ ਨਹੀਂ ਕੁਛ ਜੀ, ਇਹਨਾਂ ਨੇ ਕੁਛ ਨਹੀਂ ਕਰਿਆ ਹੈਗਾ।
ਅੱਛਾ, ਆ ਗਿਆ ਬਦਲਾਅ ਹੈ? ਅੱਛਾ, ਪਹਿਲਾਂ ਕਾਂਗਰਸ ਸਰਕਾਰ ਰਹੀ ਹੈ, ਕੰਮ ਕੀਤਾ,
ਕਾਂਗਰਸ ਨੇ ਵੀ ਕਰਿਆ ਕੰਮ ਦਾ ਜੀ, ਵਧੀਆ ਸੀ ਕੰਮ ਤਾਂ ਉਹਨਾਂ ਦੇ ਵੀ।
ਵਧੀਆ ਲੱਗੇ ਕੰਮ? ਅੱਛਾ, ਤੇ ਅਕਾਲੀਆਂ ਦੇ
ਅਕਾਲੀਆਂ ਨੇ ਵੀ ਕਰਿਆ ਜਿੰਨਾ ਹੋਇਆ ਉਹਨਾਂ ਨੇ ਵਧੀਆ ਕਰਿਆ ਪਹਿਲਾਂ, ਹੁਣ ਨਹੀਂ ਕਿਸੇ ਦੇ ਵਿਸ਼ਵਾਸ ਰਿਹਾ ਗੱਲ ਕਰ।
ਕਿਉਂ ਕਾ- ਵਿਸ਼ਵਾਸ ਕਿਵੇਂ ਤੋੜ ਲਿਆ ਅਕਾਲੀਆਂ ਨੇ, ਕੀ ਚੱਕਰ ਪੈ ਗਿਆ
ਵਿਸ਼ਵਾਸ ਤਾਂ ਜੀ ਫਿਰ ਜਦੋਂ ਹੁਣ ਉਹਨਾਂ ਨੇ ਕੋਈ ਉਹ ਕਰਿਆ, ਟੁੱਟ ਗਿਆ ਵਿਸ਼ਵਾਸ, ਟੁੱਟ ਗਿਆ ਵਿਸ਼ਵਾਸ ਜਦੋਂ ਉਹਨਾਂ ਨੇ ਕੋਈ ਉਹ ਕਰਿਆ।
ਹੈ? ਕਿਹੜੀ ਗੱਲੋਂ?
ਗੱਲਾਂ ਤਾਂ ਹੁਣ ਆਹੀ ਸੀਗੀਆਂ, ਜਦੋਂ ਉਹਨਾਂ ਨੇ ਕਰਿਆ ਨਹੀਂ ਕੁਛ, ਉਹਨਾਂ ਤੋਂ ਵਿਸ਼ਵਾਸ ਉੱਡ ਗਿਆ।
ਹੂੰ ਉਹ ਤਾਂ ਕਹਿੰਦੇ ਅਸੀਂ ਬਹੁਤ ਕੁਝ ਲੈ ਕੇ ਆਏ ਮਾਨਸਾ ਬਠਿੰਡੇ ਵਾਸਤੇ।
ਲਿਆਂਦਾ ਤਾਂ ਕੀ ਹੈ ਜੀ, ਕੁਛ ਨਹੀਂ ਲਿਆਂਦਾ ਉਹਨਾਂ ਨੇ ਵੀ ਨਾ।
ਹੂੰ
ਮਾਨਸਾ ਹੀ ਪਿਆ ਹੋਊ, ਸਾਡੇ ਕੋਲ ਤਾਂ ਕੁਛ ਨਹੀਂ ਆਇਆ।
ਹੈ ਜੀ,
ਮਾਨਸਾ ਹੀ ਪਿਆ ਹੋਊ, ਸਾਡੇ ਕੋਲ ਤਾਂ ਕੁਛ ਨਹੀਂ ਆਇਆ।
ਬੀਬਾ ਤਾਂ ਕਹਿੰਦੇ ਅਸੀਂ ਏਮਜ਼ ਲੈ ਕੇ ਆਏ ਬਠਿੰਡੇ ਵਾਲਿਆਂ ਵਾਸਤੇ, ਮਾਨਸਾ ਕਾਲਜ ਦਿੱਤਾ ਕੁੜੀਆਂ ਦਾ।
ਕੁਛ ਨਹੀਂ ਦਿੱਤਾ, ਕੁਛ ਨਹੀਂ ਦਿੱਤਾ
ਹੈ ਕੋਈ ਹੈਗੀ ਸਹੂਲਤ?
ਨਾ।
ਅੱਛਾ, ਤੇ ਬਾਈ ਜੀ ਕੀ ਨਾਮ ਹੈ ਤੁਹਾਡਾ?
ਗੁਰਚਰਨ ਸਿੰਘ।
ਗੁਰਚਰਨ ਜੀ, ਤੁਸੀਂ ਦੱਸੋ ਹੁਣ, ਆਹ ਸਾਰਿਆਂ ਨੂੰ ਤਾਂ ਦੱਸਤਾ ਵੀ ਐਦਾਂ ਚੱਲ ਰਿਹਾ ਵੀ ਸਾਰੇ ਸਿਸਟਮ ਉਵੇਂ ਹੀ ਚੱਲਦਾ, ਤੇ ਤੁਸੀਂ ਦੱਸੋ ਵੀ ਕਿਹੜੀ ਪਾਰਟੀ ਨੇ ਹੁਣ ਤੱਕ ਕੰਮ ਕੀਤਾ?
ਭਾਈ ਅਸੀਂ ਤਾਂ ਜਿੱਦਣ ਦੇ ਜੁੜੇ ਹਾਂ ਬਾਦਲ ਪਰਿਵਾਰ ਨਾਲ ਹੀ ਜੁੜੇ ਹੋਏ ਹਾਂ।
ਅੱਛਾ।
ਅੱਜ ਤੱਕ ਦੂਜੇ ਨੂੰ ਵੋਟ ਨਾ ਪਾਈ ਹੈ ਨਾ ਹੋਰ ਨੂੰ ਪਾਈਏ, ਭਾਵੇਂ ਇਹ ਪਾਰਟੀ ਹਰੇ ਭਾਵੇਂ ਜਿੱਤੇ।
ਹੂੰ ਹੂੰ ਅੱਛਾ।
ਦੂਸਰੀ ਗੱਲ, ਜਿੰਨੇ ਗੇੜੇ ਸਾਡੇ ਬਾਦਲ ਪਰਿਵਾਰ ਨੇ ਸਾਡੇ ਪਿੰਡ ਦੇ ਵਿੱਚ ਲਾਏ ਨੇ, ਕੋਈ ਕਿਸੇ ਪਾਰਟੀ ਦਾ ਨੁਮਾਇੰਦਾ ਕਦੇ ਵੀ ਨਹੀਂ ਆਇਆ, ਜਿੱਤ ਕੇ ਨਾ ਹਾਰ ਕੇ, ਕਦੇ ਕੋਈ ਆਇਆ ਨਹੀਂ ਹੈ।
ਹੂੰ ਹੂੰ ਅੱਛਾ। ਅੱਛਾ।
ਜਿੰਨੇ ਇਹਨਾਂ ਦੇ ਵੱਡੇ ਬਾਦਲ ਤੋਂ ਲਾ ਸੁਖਬੀਰ, ਹਰਸਿਮਰਤ, ਇਹ ਸਾਰੇ ਸਾਡੇ ਕੋਲੇ ਆਉਂਦੇ ਰਹੇ ਨੇ।
ਹੂੰ ਹੂੰ ਅੱਛਾ ਬਜ਼ੁਰਗੋ, ਇਹ ਕਿਉਂ ਕਹਿੰਦੇ ਆ ਵੀ ਵੱਡੇ ਬਾਦਲ ਨੇ ਬਹੁਤ ਵਧੀਆ ਕੰਮ ਕੀਤੇ ਸੀ, ਵੀ ਉਹ ਤੋਂ ਬਾਅਦ ਬਾਦਲ ਪਰਿਵਾਰ ਕਿਤੇ ਨਾ ਕਿਤੇ ਫਰਕ ਪੈ ਗਿਆ?
ਇਹ ਆਪ 'ਚ ਟੁੱਟ ਫੁੱਟ ਹੋ ਗਈ ਇਹਨਾਂ ਦੀ। ਹੁਣ ਦੂਜਾ ਕਹਿੰਦਾ ਵੀ ਇਹਨਾਂ ਨੂੰ ਕਿਹੜਾ ਬੰਨ੍ਹ ਕੇ ਦਿੱਤੀ ਹੈ ਰਾਜਗੱਦੀ।
ਹਾਂ।
ਹੁਣ ਇਹਨਾਂ ਦਾ ਆਸ 'ਚ ਆਹ ਰੌਲਾ ਹੈਗਾ। ਹੁਣ
ਅੱਛਾ, ਵੀ ਕਿਤੇ ਨਾ ਕਿਤੇ ਆਪ ਹੀ ਕੰਮ ਖਰਾਬ ਕਰ ਲਿਆ।
ਆਪ ਦੇ ਆਪ ਹੀ ਢੀਂਡਸਾ ਕਹਿੰਦਾ ਵੀ ਮੈਂ ਵੀ ਮੁੱਖ ਮੰਤਰੀ ਚਾਹੀਦਾ ਆ।
ਹਾਂ।
ਹੁਣ ਜਿਹੜੀ ਉੱਠੀ ਹੈਗੀ ਮਲੂਕੇ ਦੀ ਨੂੰ, ਉਹ ਕਹਿੰਦੇ ਵੀ ਇਹਨਾਂ ਨੂੰ ਕਿਹੜਾ ਬੰਨ੍ਹ ਕੇ ਦਿੱਤੀ ਹੈ ਰਾਜਗੱਦੀ, ਅਸੀਂ ਵੀ ਚਾਹੀਦੇ ਆ।
ਹੂੰ
ਐ ਇਹਨਾਂ ਦਾ ਆਪ ਚ ਪਾੜ ਧਾੜਾ ਜਿਹੜੀ ਉਹਨੇ ਬੇੜਾ ਬਿਠਾਤਾ, ਨਹੀਂ ਤਾਂ ਪਾਸ ਤੀ ਇਹਨਾਂ ਦੀ ਪਾਰਟੀ ਨਹੀਂ।
ਕਿਹਨੇ ਬਿਠਾਇਆ? ਆਪਸ ਚ ਕਿਹਦੇ ਨਾਲ ਫਰਕ ਪੈ ਗਿਆ ਫਿਰ? ਕਿਉਂਕਿ ਵੱਡੇ ਬਾਦਲ ਦੇ ਕੰਮ ਤਾਂ ਬਹੁਤ ਵਧੀਆ ਸੀਗੇ।
ਵੱਡੇ ਬਾਦਲ ਤੋਂ ਸਾਰੇ ਝਿਪਦੇ ਤੇ ਇਹਨਾਂ ਇਹ ਤੋਂ ਸੁਖਬੀਰ ਤੋਂ ਕੋਈ ਝਿਪਦਾ ਨਹੀਂ ਹੁਣ।
ਅੱਛਾ, ਕਿਉਂ, ਕਾਰਨ
ਕਾਰਨ ਇਹ ਉਹ ਛੱਡਦਾ ਨਹੀਂ ਹੈਗਾ ਉੱਥੋਂ ਵਾਲੀ ਆਪਦੀ ਚੌਧਰ।
ਕੀ?
ਹੁਣ ਉਹ ਹਾਂ, ਉਹ ਕਹਿੰਦੇ ਵੀ ਅਸੀਂ ਵੀ ਚੌਧਰ ਤੇ ਚਾਹੀਦੇ ਇਸ ਥਾਂ 'ਚ।
ਅੱਛਾ, ਚੌਧਰ ਨਹੀਂ ਛੱਡਦਾ। ਅੱਛਾ।
ਉਹਦਾ ਹਰੇਕ ਹਰੇਕ ਉੱਚਾ ਭਾਲਦਾ ਹੈਗਾ।
ਅੱਛਾ, ਮੈਨੂੰ ਇਹ ਦੱਸੋ ਵੀ ਜਿਵੇਂ ਹੁਣ ਮੰਨ ਲਓ ਵੀ ਆਪਾਂ ਗੱਲ ਕਰਦੇ ਹਾਂ ਧਰਮ ਦੇ ਨਾਂ ਦੀ ਰਾਜਨੀਤੀ, ਜੇ ਮੋਦੀ ਦੀ ਗੱਲ ਕਰਦੇ ਹਾਂ ਰਾਮ ਨੰ- ਮੰਦਿਰ ਦੇ ਨਾਂ ਤੇ ਰਾਜਨੀਤੀ, ਜਾਂ ਮਤਲਬ ਵੱਖ-ਵੱਖ ਧਰਮਾਂ ਨੂੰ ਕਿਉਂ ਵਿੱਚ ਲਿਆਂਦਾ ਜਾਂਦਾ ਵੋਟਾਂ, ਸਹੀ ਹੈ ਇਹ?
ਇਹ ਗੱਲ ਤਾਂ ਸਹੀ ਹੈ, ਐਵੇਂ ਧਰਮ ਨੂੰ ਵੇਚੀ ਜਾਂਦੇ ਨੇ ਇਹ ਲੋਕ।
ਹਾਂ।
ਲੋਕ ਆਪੋ ਆਪਣੇ ਉਸ ਨੂੰ ਦੇਖਣਾ, ਧਰਮ ਤਾਂ ਆਪਾਂ ਨੂੰ ਸਭ ਨੂੰ ਇੱਕੋ ਜਿਹਾ ਹੁੰਦਾ ਹੈਗਾ।
ਹੂੰ
ਰਾਮ ਮੰਦਿਰ ਵੀ ਆਪਾਂ ਨੂੰ ਉਹੀ ਚੀਜ਼ ਹੈ, ਗੁਰਦੁਆਰਾ ਵੀ ਉਹੀ ਚੀਜ਼ ਹੈ, ਮੁਸਲਮਾਨਾਂ ਦੀ ਮਸਜਿਦ ਹੈ ਉਹ ਵੀ ਆਪਾਂ ਨੂੰ ਤਾਂ ਉਹੀ ਚੀਜ਼ ਹੈ।
ਹੂੰ ਹੂੰ
ਚੀਜ਼ਾਂ ਸਾਰੀਆਂ ਇਹ ਤਾਂ ਹਰੇਕ ਨੂੰ ਮੁੱਦਾ ਬਣਾ ਕੇ ਮੂਹਰੇ ਲਾ ਲੈਂਦੇ।
ਪਹਿਲਾਂ ਪਹਿਲਾਂ ਲੋਕ ਪੰਥ ਦੇ ਨਾਂ ਤੇ ਵੋਟਾਂ ਪਾਉਂਦੇ ਤੇ ਹੁਣ ਫਿਰ ਰਿਹਾ ਉਹ ਵਿਸ਼ਵਾਸ?
ਪਰ ਪਹਿਲਾਂ ਪੰਥ ਦੇ ਨਾਂ ਤੇ ਉਹੀ ਤਾਂ ਗੱਲ ਤੀ, ਉਹੀ ਜੇ ਤੁਰੇ ਫਿਰਦੇ ਜਿਹੜਾ ਕਿਤੇ ਪਾਰਟੀ ਨਾਲ ਜੁੜਿਆ ਉੱਥੇ ਹੀ ਖੜਿਆ ਬਸ।
ਅੱਛਾ, ਇਹ
ਕੰਮ ਤਾਂ ਇਹਨਾਂ ਨੇ ਇਹੀ ਉਲਟ ਕੇ ਕਦੇ ਕੋਈ ਕਾਂਗਰਸ 'ਚ ਬਣ ਜਾਂਦਾ, ਉਹੀ ਕਾਂਗਰਸ 'ਚੋਂ ਅਕਾਲੀਆਂ 'ਚ ਆ ਗਏ, ਅਕਾਲੀ ਭਾਜਪਾ 'ਚ ਵਗ ਗਏ।
ਹੂੰ
ਇਹ ਬੰਦੇ ਤਾਂ ਉਹੀ ਨੇ, ਗੇੜਾ ਦੇ ਕੇ ਉੱਥੇ ਹੀ ਆਈ ਜਾਂਦੇ ਨੇ ਮੁੜ ਮੁੜ ਕੇ।
ਅੱਛਾ, ਭਰੋਸਾ ਭਰੋਸਾ ਰਿਹਾ ਕਿਸੇ ਤੇ?
ਇਹ ਸਾਰੇ ਭਰੋਸਾ ਤਾਂ ਤਾਂ ਰਹੇ ਜੇ ਇੱਕ ਥਾਂ 'ਚ ਖੜੇ ਕੋਈ।
ਸਿਆਣੇ ਹੋ ਗਏ ਕੁਛ
ਕੁਛ ਕੀ ਸਿਆਣਾ ਹੋਣਾ ਹੈ, ਵੋਟਾਂ ਲੈ ਕੇ ਪਾਰ ਜਾਂਦੇ ਨੇਗੇ।
ਤੇ
ਇਹੀ ਲੋਕਾਂ ਨੂੰ ਮਗਰ ਲਾ ਲੈਂਦੇ ਨੇਗੇ।
ਹੈਂ
ਲੋਕਾਂ ਨੂੰ ਮਗਰ ਲਾ ਕੇ ਬਸ ਕੋਈ ਦੂਜੇ ਨੂੰ ਦੂਜਾ ਭੰਡੀ ਜਾਂਦਾ, ਦੂਜੇ ਨੂੰ ਦੂਜਾ ਭੰਡੀ ਜਾਂਦਾ।
ਰੁਜ਼ਗਾਰ ਚਾਹੀਦਾ ਕਿ ਮੁਫਤ?
ਆਪਾਂ ਨੂੰ ਤਾਂ ਰੁਜ਼ਗਾਰ ਮਿਲੇ ਸਭ ਤੋਂ ਵਧੀਆ ਗੱਲ ਹੈਗੀ।
ਹੂੰ
ਰੁਜ਼ਗਾਰ ਮਿਲ ਜੇ ਚੰਗਾ, ਹਰੇਕ ਬੰਦਾ ਭਾਲਦਾ ਤਾਂ ਰੁਜ਼ਗਾਰ ਹੀ ਹੈ।
ਅੱਛਾ,
ਮੁਫਤ ਨੂੰ ਕਿੰਨਾ ਕੋਈ ਖਵਾ ਦੂਗਾ?
ਹੂੰ, ਸਹੀ ਹੈ।
ਮੁਫਤ ਦਾ ਖਾਣਾ ਤਾਂ ਊਈਂ ਮਾੜੀ ਗੱਲ ਹੈਗੀ।
ਹੂੰ ਫਿਰ ਇਹ ਅੱਛਾ, ਇੱਕ ਗੱਲ ਬਜ਼ੁਰਗੋ ਸਾਰਿਆਂ ਨੂੰ ਪੁੱਛਦਾ ਤੁਹਾਨੂੰ ਵੀ ਮੁਫਤ ਤਾਂ ਨਹੀਂ ਚਾਹੀਦਾ ਕਿਸੇ ਨੂੰ?
ਨਹੀਂ, ਮੁਫਤ ਨਹੀਂ ਚਾਹੀਦਾ,
ਹੈ?
ਨਾ ਨਾ
ਮੁਫਤ ਨਹੀਂ ਚਾਹੀਦਾ।
ਆਵਾਜ਼ ਨਹੀਂ ਆਈ, ਲੱਗਦਾ ਕਿਤੇ ਨਾ ਕਿਤੇ ਜੀ ਜਾ ਕਰਦਾ ਕੁਛ।
ਨਾ
ਨਾ ਨਾ ਕਿਸੇ ਦਾ ਨਹੀਂ
ਹੈ,
ਨਾ ਨਾ, ਸਾਡਾ ਤਾਂ ਜੀ ਜਮਾਂ ਕਰਦਾ ਇਹ ਤਾਂ।
ਕਰਦਾ ਜੀ, ਕਿਸੇ ਦਾ ਨਹੀਂ ਕਰਦਾ ਜੀ।
ਐਵੇਂ ਹੀ ਹੈ
ਮੁਫਤ ਤਾਂ ਨਹੀਂ ਚਾਹੀਦਾ?
ਨਾ ਨਾ, ਕੰਮ ਕਰਕੇ ਵੀ ਖਾਵੇ ਉਹ
ਉਹ ਮੁਫਤ ਵਾਲਾ ਕੰਮ।
ਕੋਈ ਥਾਂ ਇੱਕ ਪਰਿਵਾਰ ਦੇ ਇੱਕ ਮੈਂਬਰ ਨੂੰ ਰੁਜ਼ਗਾਰ ਮਿਲਿਆ ਹੋਵੇ, ਇੱਕ
ਵਧੀਆ।
ਹੂੰ
ਮੈਂਬਰ ਸਾਰੇ ਪਰਿਵਾਰ ਨੂੰ ਤੋਰੀ ਜਾਂਦਾ ਉਹ, ਉਹਦੀ ਰੋਜੀ ਰੋਟੀ।
ਹੂੰ ਬਿਲਕੁਲ।
ਇਹ ਇੱਕ ਪਰਿਵਾਰ ਨੂੰ ਦੋ ਦੋ ਸੌ ਜਾਂ ਪੰਜਾਹ ਰੁਪਏ ਰੋਜ਼ ਦੇ ਦੇ ਕੇ ਰੋਟੀ ਰੋਟੀ ਦੇ ਕੰਮ ਕਰਦੇ ਨੇ, ਉਹ 'ਚ ਮੁੱਲ ਖਰੀਦੀ ਜਾਂਦੇ ਨੇ ਵੋਟਾਂ ਲੈ ਕੇ ਪੰਜ ਸਾਲ ਪਿੱਛੋਂ ਬਸ।
ਹੂੰ ਬਿਲਕੁਲ। ਹੂੰ ਤੁਸੀਂ ਕਿਹੜੀ ਪਾਰਟੀ ਵਧੀਆ ਸਮਝਦੇ ਹੋ?
ਅਸੀਂ ਤਾਂ ਤਿੰਨਾਂ ਪਾਰਟੀਆਂ ਜਾ ਕੇ ਪਹਿਲਾਂ ਬਾਦਲ ਕੈਂਪ 'ਚ ਵੀ ਤੇ ਉਦੋਂ ਪਹਿਲਾਂ ਬਜ਼ੁਰਗ ਕਾਂਗਰਸ 'ਚ ਵੀ ਪਾਉਂਦੇ ਰਹੇ ਨੇ।
ਹੂੰ ਅੱਛਾ
ਐਤਕੀ ਅਸੀਂ ਮਾਨ ਵੱਲ ਨੂੰ ਇਹਨੂੰ ਪਾਈਆਂ ਨੇ, ਭਗਵੰਤ ਮਾਨ ਨੂੰ, ਝਾੜੂ ਵਾਲਿਆਂ ਨੂੰ।
ਅੱਛਾ ਅੱਛਾ
ਪਰ ਝਾੜੂ ਵਾਲਿਆਂ 'ਚ ਵੀ ਉਹ ਵਿੱਚ ਗਲੇ ਹੋਏ ਬੰਦੇ ਫੇਰ ਰਲ ਗਏ, ਉੱਧਰੋਂ ਨਿਕਲ ਗਏ ਅਕਾਲੀ ਪਾਰਟੀ 'ਚੋਂ ਜਾਂ ਕਾਂਗਰਸ 'ਚੋਂ ਆ ਗਏ, ਫੇਰ ਫਿਰ ਉਹਨਾਂ ਨੂੰ ਪਿੱਛੇ ਖਿੱਚ ਲੈਂਦੇ ਨੇ ਉਹ।
ਅੱਛਾ। ਹੂੰ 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 ਹੂੰ
ਬਦਲ ਨੂੰ ਤਾਂ ਉਹਨਾਂ ਨੇ ਥਾਂ ਕੀਤਾ ਤੀ, ਪਰ ਪਛਾਣ ਖਿੱਚੀ ਜਾਂਦੇ ਨੇ ਇਹ।
ਹੂੰ ਭਰੋਸਾ ਰਿਹਾ
ਭਰੋਸਾ ਟੁੱਟ ਜਾਂਦਾ ਫਿਰ ਅਖੀਰ ਨੂੰ, ਜਦੋਂ ਸਾਰੇ ਕੰਮ ਨਾ ਹੋਣ।
ਕਿਹੜੀ ਗੱਲੋਂ? ਅਕਾਲੀਆਂ ਤੋਂ ਤੁਸੀਂ ਸਭ ਤੋਂ ਪਹਿਲਾਂ ਕਿਹਾ ਵੀ ਮੈਂ ਅਕਾਲੀਆਂ ਨੂੰ ਵੋਟ ਪਾਈ ਸੀ, ਤੇ ਅਕਾਲੀਆਂ ਤੋਂ ਭਰੋਸਾ ਕਿਉਂ ਟੁੱਟਿਆ?
ਅਕਾਲੀਆਂ ਤੋਂ ਜਿਹੜਾ ਬਰਗਾੜੀ ਵਾਲਾ ਕੇਸ ਹੋਇਆ, ਬੇਅਦਬੀ ਕੀਤੀ, ਉਹਦਾ ਇਹਨਾਂ ਨੇ ਕੋਈ ਰਿਜ਼ਲਟ ਨਹੀਂ ਕੱਢਿਆ, ਨਾ ਕਾਂਗਰਸ ਨੇ ਕੱਢਿਆ।
ਹੂੰ ਹੂੰ ਅੱਛਾ, ਇਹ ਵੱਡਾ ਕਹਿ ਸਕਦੇ ਆ ਵੀ ਰਾਗ।
ਫੇਰ ਵੱਡਾ ਦੋਸ਼ ਹੀ ਹੈ ਇਹ ਇਹਨਾਂ ਦਾ, ਉਹੀ ਇਹਨਾਂ ਨੂੰ ਮਾਰੀ ਜਾਂਦਾ।
ਹਾਂ ਵੀ ਇਹ ਇਹ ਵੱਡਾ ਕਾਰਨ ਹੈ। ਹੂੰ
ਵੱਡੇ ਬਾਦਲ ਦੇ ਕੰਮ ਵਧੀਆ ਕੀਤੇ ਹੋਏ ਸੀ।
ਹੂੰ
ਉਹ ਸੁਖਬੀਰ ਬਾਦਲ ਜਦੋਂ ਆ ਕੇ ਭਾਵੇਂ ਮੁੱਖ ਮੰਤਰੀ ਤੋਂ ਥੱਲੇ ਰਿਹਾ, ਪਰ ਫਿਰ ਵੀ ਮਾਂ ਪਿਓ ਤੇ ਝੇਪ ਤਾਂ ਹੁੰਦੀ ਹੈ, ਦਬਿਆ ਨਹੀਂ ਉਦੋਂ।
ਹੂੰ ਹੂੰ ਹੁਣ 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 ਕੀ ਬਣਦਾ ਫਿਰ ਪਰਿਵਾਰ ਦਾ?
ਹੁਣ ਤਾਂ ਪਿੱਛੇ ਹੀ ਰਹੂਗਾ ਉਹ।
ਅੱਛਾ, ਜਾਂਦਾ ਨਹੀਂ ਅੱਗੇ?
ਅਸੀਂ ਤਾਂ ਕਹਿੰਦੇ ਜਾਂਦਾ ਨਹੀਂ, ਫਿਰ ਦੇਖੋ ਭਈ ਅਗਲੇ।
ਹਾਂ ਅੱਛਾ। ਬਾਈ ਲਾਸਟ 'ਚ ਇੱਕ ਸਵਾਲ ਹੈ ਵੀ ਕਿਹੜੀ ਪਾਰਟੀ ਵਧੀਆ ਲੱਗਦੀ ਤੇ ਹੁਣ ਤੱਕ ਪੰਜਾਬ ਦਾ ਭਲਾ ਕਿਹਨੇ ਕੀਤਾ?
ਭਲਾ ਤਾਂ ਕਿਸੇ ਨੇ ਨਹੀਂ ਕਰਨਾ।
ਹੂੰ
ਟੈਕਸ ਆ ਸਾਡਾ ਕਿਹੜਾ ਆਪਣਾ ਜਾਂਦਾ ਹੈ, ਉਹ ਵਿੱਚ ਵੋਟਾਂ ਦੇ ਖਰਚ ਜਾਂਦੇ ਆ।
ਹੂੰ
ਇਹ ਲੋਕਾਂ ਦੇ ਰੈਲੀਆਂ ਕਰ ਲਈਆਂ, ਬੱਸਾਂ ਭਰ ਕੇ ਲੈ ਜਾਂਦੇ ਆ।
ਹੂੰ
ਉਦੋਂ ਬਾਅਦ ਲੋਕਾਂ ਨੂੰ ਦਾਰੂਆਂ ਪਿਆਤੀਆਂ, ਕਿਸੇ ਨੂੰ ਦਿਹਾੜੀ ਤੇ ਲੈ ਗਏ।
ਹੂੰ
ਆਹ ਕੰਮਾਂ ਨਾਲ ਆਪਣਾ ਟੈਕਸ ਆ ਸਾਰਾ ਬਰਬਾਦ ਕਰੀ ਜਾਂਦੇ ਆ। ਬਜ਼ੁਰਗ ਲਾ ਲਓ, ਆਪਦੀ ਸਾਡੇ ਮਾਂ ਪਿਓ ਲਾ ਲਓ, ਮਗਰ ਚੱਕ ਕੇ ਝੰਡਾ ਪਾ ਜਾਂਦਾ ਰੇਕ।
ਹੂੰ
ਅਤੇ ਬਾਕੀ ਹੁਣ ਦੇਖੋ, ਮੈਂ ਤਾਂ ਦੇਖ ਵੋਟ ਪਹਿਲਾਂ ਵੀ ਨਹੀਂ ਪਾਈ ਬਾਈ ਦੋਨੇ ਪਾਲ ਤਿੰਨੇ ਪਾਰਟੀਆਂ ਨੂੰ।
ਹੂੰ ਹੂੰ ਨੋਟਾ ਦਾ।
ਪਹਿਲਾਂ ਵੀ ਮਾਨ ਮਾਨਕ ਵਾਲੇ ਪਾਸੇ ਵਾਸੀ ਸਿਮਰਜੀਤ, ਹੁਣ ਵੀ ਵੋਟ ਅਸੀਂ ਲੱਖੇ ਨੂੰ ਪਾਵਾਂਗੇ।
ਅੱਛਾ, ਮਾਨ ਕਰ। ਹੂੰ
ਤੇ ਵੀ ਚੱਲ ਲੱਖਾ ਪੰਜਾਬ ਖਾਤਰ, ਪੰਜਾਬੀ ਖਾਤਰ ਲੜਦਾ ਤਾਂ ਹੈਗਾ, ਲੋਕਾਂ
ਹੂੰ
ਲੜਾਈ ਦਾ ਕਰਦਾ ਪਰ ਪਿੱਛੇ ਰਿਹਾ।
ਨੂੰ ਸਮਝਾਉਂਦਾ ਤਾਂ ਹੈਗਾ, ਜੇ ਕੋਈ ਸਮਝੂ। ਬਾਕੀ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ, ਕਿਹੜਾ ਸਾਡੇ ਤੁਹਾਡੇ ਚੈਨਲ ਤੇ ਦੇਖੇ, ਵੀ ਭਾਈ ਇੱਕ ਵਾਰੀ ਖਡੂਰ ਸਾਹਿਬ ਹਲਕੇ 'ਚ ਜਾ ਕੇ ਭਾਈ ਅੰਮ੍ਰਿਤਪਾਲ ਨੂੰ ਸਪੋਰਟ ਕਰਕੇ ਆਇਓ ਫੁੱਲ। ਅਸੀਂ ਵੀ ਜਾਵਾਂਗੇ, ਕਲੀਪੁਰੋਂ ਗੱਡੀ ਭਰ ਕੇ ਮੁੰਡੇ ਜਾਵਾਂਗੇ ਅਸੀਂ, ਉੱਥੇ ਰਹਾਂਗੇ ਚਾਰ ਦਿਨ।
ਹੂੰ
ਸਾਰੇ ਲੋਕਾਂ ਨੂੰ ਕਹਿਣਾ ਵੀ ਉਹਨੂੰ ਜ਼ਰੂਰ ਜਿਤਾਇਓ, ਜੇਲ੍ਹ 'ਚੋਂ ਬਾਹਰ ਕੱਢੇ। ਮਾਨ ਸਰਕਾਰ ਨੇ ਚੱਕ ਕੇ ਜੇਲ੍ਹ 'ਚ, ਨਾਲ ਹੈ ਮਾਨ ਸਰਕਾਰ ਵੀ, ਭਗਵੰਤ ਮਾਨ ਦੀ ਵੀ, ਚੱਕ ਕੇ ਡੰਗਰੂਗੜ੍ਹ ਜੇਲ੍ਹ 'ਚ ਦੇਤੇ ਬਈ।
ਅੱਛਾ, ਠੀਕ ਹੈ,
ਇਹ ਤਾਂ ਬਸ ਆਪਦਾ ਆਪਦਾ ਦਾਅ ਹੈ ਸਾਰਿਆਂ ਦਾ, ਕਿਹੜਾ ਕੋਈ ਆਵਾਜ਼ ਬੋਲਾਉਂਦਾ ਉਹਨੂੰ ਦੱਬਣ ਦੇ ਫਿਰਦਾ ਰੇਖ।
ਬਿਲਕੁਲ। ਤੇ ਬਾਈ ਤੁਸੀਂ ਸੁਣਿਆ, ਪਿੰਡ ਕਲੀਪੁਰ ਬੈਠੇ ਆ, ਸਾਰੇ ਕਹਿੰਦੇ ਵੀ ਮੁਫਤ ਕੁਝ ਨਹੀਂ ਚਾਹੀਦਾ। ਇਹ ਮੁਫਤ ਦੀ ਆਵਾਜ਼ ਜਿਹੜੀ ਆਉਂਦੀ ਹੈ ਹਰ ਵਾਰ ਹਰ ਪਿੰਡ ਦੇ ਵਿੱਚ ਆਉਂਦੀ ਹੈ ਕਿ ਮੁਫਤ ਨਹੀਂ ਸਾਨੂੰ ਚਾਹੀਦਾ, ਸਾਨੂੰ ਚਾਹੀਦਾ ਰੁਜ਼ਗਾਰ। ਤੇ ਰੁਜ਼ਗਾਰ ਕੌਣ ਦਊਗਾ, ਰੁਜ਼ਗਾਰ ਵੱਧ ਪੈਦਾ ਕੌਣ ਕਰੂਗਾ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂ, ਕਿਉਂਕਿ ਲੋਕ ਸਿਆਣੇ ਹੋ ਗਏ ਨੇ, ਲੋਕਾਂ ਨੇ ਸਰਕਾਰ ਚੁਣਨੀ ਹੈ ਤੇ ਹੁਣ ਕਿਹੜੀ ਸਰਕਾਰ ਨੂੰ ਫਤਵਾ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ। ਇੱਕ ਤਰੀਕ ਨੂੰ ਵੋਟਾਂ ਪੈਣੀਆਂ ਤੇ ਚਾਰ ਨੂੰ ਰਿਜ਼ਲਟ ਆਉਣੇ, ਤੇ ਫਿਰ ਉਸ ਦਿਨ ਪਤਾ ਲੱਗ ਜਾਣਾ ਵੀ ਲੋਕ ਸਿਆਣੇ ਵਾਕਈ ਮੇ ਹੋ ਗਏ ਜਾਂ ਹਜੇ ਵੀ ਮੁਫਤ ਸਹੂਲਤਾਂ ਤੇ ਟਿਕੇ ਹੋਏ ਨੇ। ਮਿਲਦੇ ਹਾਂ ਨਵੀਂ ਸਾਥੇ ਨਵੀਂ ਵੀਡੀਓ ਦੇ ਨਾਲ, ਧੰਨਵਾਦ।
ਐਤਕੀ ਅਸੀਂ ਮਾਨ ਨਾਲ ਇਹਨੂੰ ਪਾਈਆਂ ਨੇ, ਭਗਵੰਤ ਮਾਨ ਨੂੰ, ਝਾੜੂ ਵਾਲਿਆਂ ਨੂੰ।
ਅੱਛਾ ਅੱਛਾ।